ਜਿੱਡੀਆਂ ਮਰਜ਼ੀ ਵੱਡੀਆਂ ਪੁੱਤ ਗਲਤੀਆਂ ਕਰੇ, ਮਾਂ ਉਹਨੂੰ ਘੁੱਟ ਕੇ ਗਲ ਨਾਲ ਲਾ ਲੈਂਦੀ ਏ, ਕਿਉਂਕਿ ਮਾਂ ਦਾ ਪੁੱਤਰ ਨਾਲ ਪਿਆਰ ਹੈ, ਪ੍ਰੇਮ ਹੈ, ਸਨੇਹ ਹੈ। ਇਹ ਮਾਂ ਦਾ ਹਿਰਦਾ ਹੈ। ਤੇ ਚੇਤੇ ਕਰੀਂ, ਜਦੋਂ ਤੂੰ ਦੁਨੀਆ ਤੋਂ ਅੱਕ ਕੇ, ਥੱਕ ਕੇ, ਗਲਤੀਆਂ ਕਰਕੇ, ਗੁਨਾਹ ਕਰਕੇ ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਹੱਥ ਜੋੜ ਕੇ ਖੜ ਜਾਏਗਾ ਨਾ, ਮਹਾਰਾਜ ਪਤਾ ਕੀ ਕਹਿਣਗੇ? ਉਹ ਛੱਡ, ਕੋਈ ਗੱਲ ਨਹੀਂ, ਕੀਤੀਆਂ ਹੋਣਗੀਆਂ ਗਲਤੀਆਂ, ਕੀਤੇ ਹੋਣਗੇ ਗੁਨਾਹ, ਆ ਜਾ ਮੇਰੇ ਲੜ ਲੱਗ ਜਾ, ਤੈਨੂੰ ਅੱਜ ਵੀ ਬਖਸ਼ ਦੇਣਾ, ਤੈਨੂੰ ਅੱਜ ਵੀ ਬਖਸ਼ ਦੇਣਾ। ਤੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਬਖਸ਼ਿਆ, ਜਿਨ੍ਹਾਂ ਦੇ ਸਿਰ ਤੇ ਮਹਾਰਾਜ ਨੇ ਹੱਥ ਰੱਖਤਾ, ਜਿਨ੍ਹਾਂ ਨੂੰ ਮਹਾਰਾਜ ਸਾਹਿਬ ਬਖਸ਼ ਗਏ, ਉਹਨਾਂ ਦੇ ਬਚਨ, ਉਹਨਾਂ ਦੇ ਜੀਵਨ, ਉਹਨਾਂ ਦੀਆਂ ਗੱਲਾਂ ਕਹਿਣ ਸੁਣਨ ਤੋਂ ਬਾਹਰ ਹੋ ਗਈਆਂ ਫਿਰ, ਜਿਨ੍ਹਾਂ ਨੂੰ ਮਹਾਰਾਜ ਨੇ ਬਖਸ਼ਤਾ। ਸੁਣਿਓ, ਜਦੋਂ ਭਾਈ ਜੇਠਾ ਜੀ, ਭਾਈ ਜੇਠਾ ਜੀ ਜਾਣਦੇ ਹੋ, ਕਹਿੰਦੇ ਭਾਈ ਜੇਠਾ ਜੀ ਜਦੋਂ ਜਨਮ ਹੁੰਦਾ ਹੈ ਨਾ ਭਾਈ ਜੇਠਾ ਜੀ ਦਾ, ਮਾਂ ਚੜ੍ਹਾਈ ਕਰ ਗਈ, ਥੋੜਾ ਸਮਾਂ ਪਿਆ ਪਿਓ ਚੜ੍ਹਾਈ ਕਰ ਗਿਆ, ਨਾ ਮਾਂ ਰਹੀ ਤੇ ਨਾ ਪਿਓ ਰਿਹਾ। ਸੁਣਿਓ, ਨਾ ਮਾਂ ਰਹੀ ਨਾ ਪਿਓ ਰਿਹਾ। ਤੇ ਕਹਿੰਦੇ ਹਾਲਤ ਹੁਣ ਕੀ ਹੋ ਗਈ? ਇਹ ਸੱਚ ਹੈ, ਜਿਨ੍ਹਾਂ ਬੱਚਿਆਂ ਦੇ ਮਾਤਾ ਪਿਤਾ ਦੁਨੀਆ ਤੋਂ ਚਲੇ ਜਾਂਦੇ ਨੇ, ਉਹਨਾਂ ਬੱਚਿਆਂ ਨੂੰ ਕੋਈ ਵੀ ਝੱਲ ਕੇ ਰਾਜੀ ਨਹੀਂ ਹੁੰਦਾ, ਕੋਈ ਵੀ ਨਹੀਂ ਝੱਲਦਾ ਉਹਨਾਂ ਨੂੰ। ਕਹਿੰਦੇ ਭਾਈ ਜੇਠਾ ਜੀ ਨੇ ਨਾ ਜਦੋਂ ਪ੍ਰਸ਼ਾਦਾ ਮੰਗਣ ਵਾਸਤੇ ਕਿਸੇ ਕੋਲ ਜਾਣਾ, ਲੋਕਾਂ ਨੇ ਦਰਵਾਜ਼ੇ ਭੇੜ ਲੈਣੇ, ਬੂਹੇ ਭੇੜ ਲੈਣੇ। ਜੇ ਭਾਈ ਜੇਠਾ ਜੀ ਨੇ ਕਿਸੇ ਦੇ ਬੱਚਿਆਂ ਨਾਲ ਖੇਡਣਾ, ਸੁਣਿਓ, ਭਾਈ ਜੇਠਾ ਜੀ ਨੇ ਕਿਸੇ ਦੇ ਬੱਚਿਆਂ ਨਾਲ ਖੇਡਣਾ ਲੋਕਾਂ ਦੇ ਨਾਲ, ਕਹਿੰਦੇ ਬਾਕੀ ਮਾਵਾਂ ਨੇ ਆਪਣੇ ਬੱਚਿਆਂ ਨੂੰ ਆਪਣੀਆਂ ਉਂਗਲੀਆਂ ਹੱਥ ਫੜ ਕੇ ਦੂਰ ਭਜਾ ਕੇ ਲੈ ਜਾਣਾ। ਕਿਉਂ? ਉਹ ਕਹਿੰਦੀਆਂ ਸੀ, ਜੇਠਾ ਜਿੱਦਣ ਦਾ ਆਇਆ ਇਹ ਮਾਂ ਵੀ ਖਾ ਗਿਆ, ਪਿਓ ਵੀ ਖਾ ਗਿਆ, ਆਪ ਤਾਂ ਅਨਾਥ ਹੈ, ਕਿਤੇ ਸਾਡੇ ਬੱਚਿਆਂ ਨੂੰ ਵੀ ਅਨਾਥ ਨਾ ਕਰ ਦੇ। ਆਪ ਤਾਂ ਅਨਾਥ ਹੈ।
ਰੋਟੀ ਖਾਣ ਜਾਣਾ ਕਿਸੇ ਦੇ ਘਰ 'ਚ, ਦਰਵਾਜ਼ੇ ਭੇੜ ਲੈਣੇ, ਬੂਹੇ ਭੇੜ ਲੈਣੇ। ਨਾ ਕੋਈ ਚਾਚੇ ਪੁੱਛਦੇ ਨੇ, ਨਾ ਤਾਏ ਪੁੱਛਦੇ ਨੇ, ਨਾ ਸ਼ਰੀਕਾ ਪੁੱਛਦਾ ਹੈ। ਨਾ ਹੁਣ ਮਾਂ ਸਿਰ ਤੇ ਭਾਈ ਜੇਠਾ ਜੀ ਦੀ, ਨਾ ਪਿਓ ਸਿਰ ਤੇ, ਇਕੱਲੇ ਰਹਿ ਗਏ ਬਸ। ਗਲੀਆਂ 'ਚ ਘੁੰਮਦੇ ਫਿਰਦੇ ਨੇ। ਇੱਕ ਦਿਨ ਨਾਨੀ ਮਾਂ ਆਈ ਬਾਸਰ ਕੇ, ਉੱਥੋਂ ਆਈ, ਹਾਲ ਵੇਖਿਆ, ਦੋਹਤੇ ਲੱਗਦੇ ਸੀ, ਐਂ ਘੁੱਟ ਕੇ ਗਲਵੱਕੜੀ ਨਾਲ ਲਾਇਆ, ਪਿਆਰ ਨਾਲ ਆਪਣੇ ਪਿੰਡ ਲੈ ਗਈ। ਸੁਣਿਓ, ਆਪਣੇ ਪਿੰਡ ਲੈ ਕੇ ਗਈ ਨਾਨੀ। ਜਦੋਂ ਭਾਈ ਜੇਠਾ ਜੀ ਨੂੰ ਲੈ ਗਈ, ਪੁੱਛਿਆ ਕਿਸੇ ਨੇ ਨਹੀਂ। ਰਿਸ਼ਤੇਦਾਰਾਂ ਨੇ ਮਿਹਣੇ ਮਾਰੇ, ਜਿੱਦਣ ਦਾ ਇਹ ਜੰਮਿਆ ਹੈ, ਇਹ ਮਾਂ ਵੀ ਖਾ ਗਿਆ ਤੇ ਪਿਓ ਵੀ ਖਾ ਗਿਆ, ਕੋਈ ਝੱਲ ਕੇ ਰਾਜੀ ਨਹੀਂ। ਉਹ ਗੁਰਮੁਖੋ, ਕਹਿੰਦੇ ਨਾਨੀ ਨੇ ਨਾ ਆਪਣੇ ਕੋਲ ਜਾ ਕੇ ਤੇ ਜੇਠੇ ਨੂੰ ਆਖਿਆ, ਜੇਠਿਆ ਇੱਕ ਕੰਮ ਕਰਿਆ ਕਰ। ਜੀ ਨਾਨੀ ਮਾਂ। ਸੁਣਿਓ ਜੀ ਨਾਨੀ ਮਾਂ, ਮੈਂ ਤੈਨੂੰ ਰੋਜ਼ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ, ਗੁਰੂ ਅਮਰਦਾਸ ਮਹਾਰਾਜ ਦੇ ਵਿਹੜੇ ਅੱਗੇ ਜਾ ਕੇ ਤੂੰ ਫੜੀ ਲਾ ਲਿਆ ਕਰ, ਫੜੀ ਲਾਇਆ ਕਰ। ਸੁਣਿਓ, ਗੁਰੂ ਅਮਰਦਾਸ ਮਹਾਰਾਜ ਦੇ ਦਰ ਅੱਗੇ ਜਾ ਕੇ ਫੜੀ ਲਾਇਆ ਕਰ, ਲੋਕੀ ਆਇਆ ਕਰਨਗੇ, ਤੇਰੇ ਤੋਂ ਘੁੰਗਣੀਆਂ ਲਿਆ ਕਰਨਗੇ, ਵੇਚ ਕੇ ਜਿੰਨੀਆਂ ਕੁ ਲਿਆਇਆ ਕਰੇਗਾ ਆਪਾਂ ਰੋਟੀ ਪਾਣੀ ਖਾ ਲਿਆ ਕਰਾਂਗੇ। ਉਹਦਾ ਅੰਤਾਂ ਦੀ ਗਰੀਬੀ, ਰੋਜ਼ ਘੁੰਗਣੀਆਂ ਬਣਾ ਕੇ ਦੇਣੀਆਂ, ਭਾਈ ਜੇਠੇ ਨੇ ਲੈ ਜਾਣੀਆਂ। ਇੱਕ ਦਿਨ ਨਾ ਆਉਂਦਿਆਂ ਨੂੰ ਦੇਰ ਹੋ ਗਈ ਭਾਈ ਜੇਠੇ ਨੂੰ, ਨਾਨੀ ਮਾਂ ਲੈਣ ਚਲੀ ਗਈ, ਵੇਖਿਆ ਆਏ ਹੀ ਨਹੀਂ ਭਾਈ ਜੇਠਾ ਜੀ। ਕਹਿੰਦੇ ਜਦੋਂ ਆਏ ਨਾਨੀ ਲੈਣ ਗਈ ਨਾ, ਉਧਰੋਂ ਗੁਰੂ ਅਮਰਦਾਸ ਮਹਾਰਾਜ ਆ ਗਏ। ਗੁਰੂ ਅਮਰਦਾਸ ਮਹਾਰਾਜ ਉਹ ਆਏ, ਮਾਤਾ ਜੀ ਤੁਸੀਂ ਕਿਵੇਂ ਖੜੇ ਹੋ? ਮਹਾਰਾਜ ਮੈਂ ਆਪਣੇ ਦੋਹਤਰੇ ਨੂੰ ਲੈਣ ਆਈ ਸੀ, ਜੇਠਾ। ਅੱਛਾ, ਭਾਈ ਜੇਠਾ ਜੀ ਨੇ ਭੱਜ ਕੇ ਆਏ, ਨਾਲੇ ਤਾਂ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ, ਹੱਥ ਜੋੜੇ ਸਿਜਦਾ ਕੀਤਾ।
ਸਾਧ ਸੰਗਤ ਜੀ, ਨਾਨੀ ਦੇ ਨੇਤਰਾਂ ਚੋਂ ਜਲ ਆ ਗਿਆ ਕਿ ਨਹੀਂ ਮਹਾਰਾਜ ਜੀ, ਮੇਰੇ ਦੋਹਤਰੇ ਦੇ ਸਿਰ ਤੇ ਤੁਸੀਂ ਹੁਣ ਇਹ ਹੱਥ ਰੱਖੇ ਨੇ ਨਾ ਦੋਵੇਂ, ਤੇ ਮਹਾਰਾਜ ਮੇਰਾ ਤਰਲਾ ਹੈ ਤੁਹਾਡੇ ਚਰਨਾਂ 'ਚ, ਇਹਦੇ ਸਿਰ ਤੋਂ ਹੁਣ ਹੱਥ ਚੁੱਕਿਓ ਨਾ, ਚੁੱਕਿਓ ਨਾ। ਮਹਾਰਾਜ ਕਹਿੰਦੇ ਕਿਉਂ? ਬੜਾ ਪਿਆਰਾ ਬੱਚਾ ਏ, ਐਂ ਬੋਲਿਆ, ਇਹ ਬੜਾ ਪਿਆਰਾ ਬੱਚਾ ਹੈ, ਮਹਾਰਾਜ ਹੱਥ ਚੁੱਕਿਓ ਨਾ। ਮਹਾਰਾਜ ਕਹਿੰਦੇ ਕਿਉਂ ਬਈ, ਕਿਉਂ ਨਾ ਚੁੱਕਾਂ? ਮਹਾਰਾਜ ਇਹ ਅਨਾਥ ਹੈ। ਇਹ ਕਿਹਾ ਮਹਾਰਾਜ ਇਹ ਅਨਾਥ ਹੈ ਭਾਈ ਜੇਠਾ, ਨਾ ਇਹਦੀ ਮਾਂ ਹੈ ਤੇ ਨਾ ਇਹਦਾ ਪਿਓ। ਮਹਾਰਾਜ ਸ਼ਰੀਕਾਂ ਨੇ ਇਹਨੂੰ ਰੋਟੀ ਨਹੀਂ ਪੁੱਛੀ, ਜਿਹੜੇ ਬਾਲਕਾਂ ਨਾਲ ਉੱਥੇ ਖੇਡਦਾ ਸੀ, ਮਾਵਾਂ ਆਪਣੇ ਬੱਚੇ ਖੋਹ ਕੇ ਲੈ ਜਾਂਦੀਆਂ ਸੀ, ਖੇਡਣ ਨਹੀਂ ਸੀ ਦਿੰਦੀਆਂ ਇਹਦੇ ਨਾਲ ਕਿਸੇ ਨੂੰ। ਮਹਾਰਾਜ ਦੁਨੀਆ ਤੇ ਮੇਰੇ ਤੋਂ ਇਲਾਵਾ ਇਹਦਾ ਕੋਈ ਵੀ ਨਹੀਂ, ਕੋਈ ਵੀ ਨਹੀਂ ਹੈ, ਤੁਸੀਂ ਹੱਥ ਨਾ ਚੁੱਕਿਓ। ਰੋਜ਼ ਕਹਿੰਦੇ ਫਿਰ ਘੁੰਗਣੀਆਂ ਬਣਾਉਣੀਆਂ, ਗੁਰੂ ਅਮਰਦਾਸ ਮਹਾਰਾਜ ਦੇ ਦਰ ਤੇ ਲੈ ਜਾਣੀਆਂ, ਰੋਜ਼ ਘੁੰਗਣੀਆਂ ਵੇਚਣੀਆਂ, ਜਿੰਨੀ ਕੁ ਵਟਕ ਮਿਲਣੀ ਪ੍ਰਸ਼ਾਦਾ ਛਕ ਲੈਣਾ। ਸੁਣਿਆ ਮਹਾਰਾਜ ਆਖਣ ਲੱਗੇ, ਕਹਿੰਦੇ ਭਾਈ ਜੇਠਿਆ ਤੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕਰਿਆ ਕਰ, ਸੇਵਾ ਕਰਿਆ ਕਰ। ਐਡੇ ਸੋਹਣੇ ਜਵਾਨ ਭਾਈ ਜੇਠਾ ਜੀ। ਸਾਧ ਸੰਗਤ, ਸੇਵਾ ਕਰਦੇ ਨੇ ਮਹਾਰਾਜ ਦੇ ਘਰ 'ਚ, ਕਦੇ ਪ੍ਰਸ਼ਾਦੇ ਵਰਤਾਉਂਦੇ ਨੇ, ਕਦੇ ਲੰਗਰ ਦੀ ਸੇਵਾ, ਕਦੇ ਇਮਾਰਤਾਂ ਦੀ ਸੇਵਾ, ਕਦੇ ਟੋਕਰੇ ਦੀ ਸੇਵਾ। ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਦੇ ਮਹਿਲ ਕਹਿਣ ਲੱਗੇ, ਕਹਿੰਦੇ ਮਹਾਰਾਜ ਜੀ ਆਪਣੀ ਧੀ ਜਵਾਨ ਹੋ ਗਈ ਏ। ਸੁਣਿਓ, ਆਪਣੀ ਧੀ ਜਵਾਨ ਹੋ ਗਈ ਏ, ਮਹਾਰਾਜ ਧੀ ਵਾਸਤੇ ਕੋਈ ਵਰ ਲੱਭੀਏ ਆਪਾਂ, ਬੀਬੀ ਭਾਨੀ ਵਾਸਤੇ ਕੋਈ ਵਰ ਲੱਭ ਲਈਏ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਵਰ ਕਿਹੋ ਜਿਹਾ ਚਾਹੀਦਾ, ਕਿਹੋ ਜਿਹਾ ਵਰ ਚਾਹੀਦਾ? ਟੋਕਰਾ ਚੁੱਕਿਆ ਸੀ ਸੇਵਾ ਵਾਲਾ ਭਾਈ ਜੇਠਾ ਜੀ ਨੇ, ਐਂ ਤੁਰਦੇ ਫਿਰਦੇ ਸੀ। ਸੁਣਿਆ, ਗੁਰੂ ਅਮਰਦਾਸ ਮਹਾਰਾਜ ਦੇ ਘਰ 'ਚ ਟੋਕਰਾ ਚੁੱਕਿਆ ਹੈ। ਉਹ ਮਾਤਾ ਗੁਰੂ ਅਮਰਦਾਸ ਮਹਾਰਾਜ ਦੇ ਮਹਿਲ ਕਹਿੰਦੇ ਬੀਬੀ ਭਾਨੀ ਦਾ ਵਿਆਹ ਕਰਨਾ ਹੈ, ਕੋਈ ਵਰ ਲੱਭੋ। ਮਹਾਰਾਜ ਕਹਿੰਦੇ ਕਿਹੋ ਜਿਹਾ ਵਰ ਚਾਹੀਦਾ ਹੈ? ਕਹਿੰਦੇ ਉਹ ਜਿਹੜਾ ਜਵਾਨ ਤੁਰਿਆ ਆਉਂਦਾ ਨਾ ਟੋਕਰਾ ਚੁੱਕ ਕੇ, ਇਹਦੇ ਵਰਗਾ ਵਰ ਚਾਹੀਦਾ, ਇਹੋ ਜਿਹਾ ਹੋਵੇ। ਸੁਣਿਓ, ਗੁਰੂ ਅਮਰਦਾਸ ਮਹਾਰਾਜ ਨੇ ਕੋਲ ਬੁਲਾ ਲਿਆ, ਉਰੇ ਆ ਬਈ, ਕੋਲ ਬੁਲਾ ਲਿਆ, ਅਸੀਂ ਤੇਰਾ ਵਿਆਹ ਕਰਨਾ ਆਪਣੀ ਧੀ ਨਾਲ। ਭਾਈ ਜੇਠਾ ਜੀ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹ ਕਹਿੰਦਾ ਗੁਰੂ ਅਮਰਦਾਸ ਮਹਾਰਾਜ ਤੁਸੀਂ ਅਰਸ਼ਾਂ ਦੇ ਮਾਲਕ, ਮੇਰੇ ਸਿਰ ਤੇ ਤਾਂ ਨਾ ਮਾਂ ਨਾ ਪਿਓ, ਮੇਰਾ ਹੈ ਹੀ ਕੋਈ ਨਹੀਂ। ਮਹਾਰਾਜ ਮੇਰਾ ਵਿਆਹ? ਆਪਣੀ ਦਾਦੀ ਨੂੰ ਬੁਲਾ ਕੇ ਲਿਆ, ਨਾਨੀ ਨੂੰ ਬੁਲਾ ਕੇ ਲਿਆ। ਭਾਈ ਜੇਠਾ ਜੀ ਗਏ ਤੇ ਨਾਨੀ ਨੂੰ ਬੁਲਾਇਆ, ਐਂ ਬਾ ਲਿਆ, ਇਹੋ ਜਿਹਾ ਨੌਜਵਾਨ ਚਾਹੀਦਾ ਹੈ। ਗੁਰੂ ਅਮਰਦਾਸ ਮਹਾਰਾਜ ਦੇ ਮਹਿਲ ਕਹਿੰਦੇ ਇਹਦੇ ਵਰਗਾ ਹੋਰ ਨਹੀਂ ਹੋਣਾ, ਇਹਦੇ ਵਰਗਾ ਇਹੀ ਹੈ, ਬਸ ਇਸੇ ਨਾਲ ਹੀ ਕਰ ਦਿੰਦੇ ਆ ਵਿਆਹ। ਸੁਣਿਓ, ਨਾਨੀ ਆ ਗਈ, ਜੀ ਮਹਾਰਾਜ ਮੈਨੂੰ ਸੱਦਿਆ ਹੈ। ਬੀਬਾ ਜੀ ਤੁਹਾਡੇ ਦੋਹਤਰੇ ਦਾ ਵਿਆਹ ਅਸੀਂ ਆਪਣੀ ਧੀ ਬੀਬੀ ਭਾਨੀ ਨਾਲ ਕਰਨਾ ਚਾਹੁੰਦੇ ਆ। ਨੇਤਰਾਂ ਚੋਂ ਜਲ ਵਗਣ ਲੱਗ ਗਿਆ, ਧਾਹਾਂ ਮਾਰ ਮਾਰ ਰੋਣ ਲੱਗ ਗਈ, ਮਹਾਰਾਜ ਅਸੀਂ ਗਰੀਬ, ਸੱਚੇ ਪਾਤਸ਼ਾਹ ਫੜੀ ਲਾ ਕੇ ਤਾਂ ਗੁਜ਼ਾਰਾ ਕਰਦੇ ਹਾਂ, ਇੰਨੀ ਅੰਤਾਂ ਦੀ ਗਰੀਬੀ, ਇੱਕ ਵਾਰੀ ਰੋਟੀ ਮਿਲ ਜਾਂਦੀ, ਦੂਜੀ ਵਾਰ ਦਾ ਪਤਾ ਹੀ ਨਹੀਂ ਵੀ ਮਿਲੇ ਕਿ ਨਾ ਮਿਲੇ। 1 ਰੁਪਈਆ ਹੱਥ ਤੇ ਰੱਖਤਾ, ਅਸੀਂ ਆਪਣੀ ਧੀ ਦਾ ਨਿਕਾਹ ਇਹਦੇ ਨਾਲ ਕਰਨਾ ਹੈ। ਸੁਣਿਓ, ਵਿਆਹ ਹੋ ਗਿਆ, ਅਨਾਥ ਸੀ, ਗੁਰਾਂ ਦਾ ਸਿਰ ਤੇ ਹੱਥ ਆ ਗਿਆ, ਵਿਆਹ ਹੋ ਗਿਆ, ਬੀਬੀ ਭਾਨੀ ਨਾਲ ਵਿਆਹ ਹੋਇਆ। ਗੁਰੂ ਅਮਰਦਾਸ ਮਹਾਰਾਜ ਦੇ ਭਾਈ ਜੇਠਾ ਜੀ ਜਵਾਈ ਬਣ ਗਏ। ਹੁਣ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ। ਜਦੋਂ ਬਚਪਨ ਵਿੱਚ ਸੀ ਰਿਸ਼ਤੇਦਾਰ ਤਾਂ ਕੋਈ ਰੋਟੀ ਵੀ ਪੁੱਛ ਕੇ ਰਾਜੀ ਨਹੀਂ ਸੀ, ਕੋਈ ਪ੍ਰਸ਼ਾਦਾ ਵੀ ਪੁੱਛ ਕੇ ਰਾਜੀ ਨਹੀਂ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਜੇਠੇ ਦਾ ਵਿਆਹ ਗੁਰੂ ਅਮਰਦਾਸ ਦੀ ਧੀ ਨਾਲ, ਐਡੀ ਵੱਡੀ ਮੱਲ ਮਾਰ ਲਈ, ਸਾਰੇ ਆਏ, ਕਹਿੰਦੇ ਵੇਖੀਏ ਤਾਂ ਸਹੀ ਜਾ ਕੇ, ਕੀ ਪਤਾ ਕੋਈ ਝੂਠ ਹੀ ਬੋਲਦੇ ਹੋਣ। ਸਾਰੇ ਆ ਗਏ। ਚਾਚੇ ਤਾਏ ਕਹਿੰਦੇ ਜਦੋਂ ਆ ਕੇ ਬੈਠੇ ਨਾ ਹਰਿਮੰਦਰ ਸਾਹਿਬ, ਕਹਿੰਦੇ ਜੀ ਅਸੀਂ ਭਾਈ ਜੇਠੇ ਨੂੰ ਮਿਲਣਾ ਹੈ। ਜਦੋਂ ਵੇਖਿਆ ਭਾਈ ਜੇਠੇ ਨੇ ਸਿਰ ਤੇ ਟੋਕਰਾ ਚੁੱਕਿਆ ਸੇਵਾ ਵਾਲਾ, ਗੁਰੂ ਅਮਰਦਾਸ ਮਹਾਰਾਜ ਕੋਲ ਚਲੇ ਗਏ ਰਿਸ਼ਤੇਦਾਰ। ਹੁਣ ਤੁਹਾਨੂੰ ਪਤਾ ਸ਼ਰੀਕਾ ਕਿੱਦਾਂ ਦਾ ਹੁੰਦਾ, ਗੁਰੂ ਅਮਰਦਾਸ ਮਹਾਰਾਜ ਨੂੰ ਜਾ ਕੇ ਕਹਿੰਦੇ ਜਵਾਈ ਨਹੀਂ ਬਣਾਇਆ, ਤੁਹਾਨੂੰ ਪਤਾ ਸੀ ਉਹਨਾਂ ਨੂੰ ਇਸ ਵੀ ਰਿਸ਼ਤਾ ਟੁੱਟ ਜੇ, ਤੁਹਾਨੂੰ ਪਤਾ ਸੀ ਨਾ ਇਹਦੇ ਸਿਰ ਤੇ ਮਾਂ, ਨਾ ਇਹਦੇ ਸਿਰ ਤੇ ਪਿਓ, ਨਾ ਇਹਦਾ ਕੋਈ ਪਿਛੋਕੜ, ਤੁਸੀਂ ਤਾਂ ਕੰਮ ਕਰਾਉਣ ਵਾਸਤੇ ਨੌਕਰ ਬਣਾ ਲਿਆ ਵਿਆਹ ਦੇ ਬਹਾਨੇ, ਤੁਸੀਂ ਤਾਂ ਦਿਨ ਰਾਤ ਟੋਕਰੇ ਚੁਕਾਉਂਦੇ ਹੁੰਦੇ ਤੋਂ। ਸੁਣਿਆ, ਫਿਰ ਗੁਰੂ ਅਮਰਦਾਸ ਮਹਾਰਾਜ ਨੇ ਬੁਲਾਇਆ ਬਾਬਾ ਬੁੱਢਾ ਸਾਹਿਬ ਨੂੰ, ਕਹਿੰਦੇ ਬਾਬਾ ਬੁੱਢਾ ਸਾਹਿਬ ਜੀ, ਇਹ ਕਹਿੰਦੇ ਨੇ ਤੁਸੀਂ ਜਵਾਈ ਨਹੀਂ ਬਣਾਇਆ, ਭਾਈ ਜੇਠੇ ਨੂੰ ਨੌਕਰ ਬਣਾਇਆ ਹੈ। ਉਹ ਮੈਨੂੰ ਦੱਸੋ ਹਾਂ ਭਲਾ, ਤੁਹਾਨੂੰ ਸੁਣਿਓ, ਤੁਹਾਨੂੰ ਭਾਈ ਜੇਠੇ ਦੇ ਸਿਰ ਤੇ ਟੋਕਰਾ ਨਜ਼ਰ ਆਉਂਦਾ ਹੈ? ਸੇਵਾ ਵਾਲਾ ਚੁੱਕਿਆ ਹੋਇਆ ਤੁਹਾਨੂੰ ਟੋਕਰਾ ਨਜ਼ਰ ਆਉਂਦਾ ਹੈ? ਬਾਬਾ ਬੁੱਢਾ ਜੀ ਗਲ 'ਚ ਪੱਲਾ ਪਾ ਕੇ ਕਹਿੰਦੇ ਮਹਾਰਾਜ ਟੋਕਰਾ ਨਹੀਂ, ਮੈਨੂੰ ਤਾਂ ਜੇਠੇ ਦੇ ਸਿਰ ਤੇ ਛਤਰ ਝੂਲਦੇ ਦਿਸਦੇ ਨੇ। ਬੋਲੋ ਸ਼੍ਰੀ
ਵਾਹਿਗੁਰੂ।
ਛਤਰ ਝੂਲਦੇ ਦਿਸਦੇ ਨੇ ਮੈਨੂੰ। ਭਾਈ ਜੇਠਾ ਹੱਥ ਬੰਨ੍ਹ ਕੇ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਜੀ ਇਹ ਮੇਰੇ ਚਾਚੇ ਤਾਏ ਆਏ ਨੇ, ਇਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਓ। ਮਹਾਰਾਜ ਜਦੋਂ ਮੈਂ ਅਨਾਥ ਸੀ, ਮੈਨੂੰ ਕੋਈ ਰੋਟੀ ਦੇ ਕੇ ਰਾਜੀ ਨਹੀਂ ਸੀ, ਉਦੋਂ ਮੈਨੂੰ ਪੁੱਛਿਆ ਤੱਕ ਨਹੀਂ ਇਹਨਾਂ ਨੇ। ਅੱਜ ਇਹਨਾਂ ਨੂੰ ਪਤਾ ਲੱਗ ਗਿਆ ਮਹਾਰਾਜ, ਅੱਜ ਇਹਨਾਂ ਨੂੰ ਮੇਰਾ ਦਰਦ ਵੀ ਜਾਗ ਪਿਆ। ਮਹਾਰਾਜ ਤੁਸੀਂ ਮਨ ਤੇ ਨਾ ਲਾਇਓ। ਸਮਾਂ ਲੰਘਿਆ, ਸੁਣਿਓ, ਸਮਾਂ ਲੰਘਿਆ, ਵਿਆਹ ਹੋ ਗਿਆ। ਫਿਰ ਭਾਈ ਜੇਠਾ ਜੀ ਨੂੰ, ਸੁਣਿਓ, ਭਾਈ ਜੇਠਾ ਜੀ ਨੂੰ ਇੱਕ ਦਿਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇ ਘਰ ਦੀ ਗੱਦੀ ਤੇ ਬਹਾਇਆ, ਗੁਰਿਆਈ ਦਿੱਤੀ ਤੇ ਗੁਰਿਆਈ ਦੇ ਕੇ ਫਿਰ ਆਖਿਆ ਅੱਜ ਤੋਂ ਭਾਈ ਜੇਠਾ ਨਹੀਂ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਬਣ ਗਏ। ਭਾਈ ਜੇਠਾ ਜੀ ਗੁਰੂ ਰਾਮਦਾਸ ਮਹਾਰਾਜ ਬਣ ਗਏ, ਆਪਣੇ ਘਰ ਦਾ ਜਵਾਈ ਬਣਾ ਲਿਆ। ਸਿੱਖਾਂ ਦੇ ਚੌਥੇ ਗੁਰੂ ਨਾਨਕ। ਅਨਾਥ ਸੀ, ਕੋਈ ਪੁੱਛਦਾ ਨਹੀਂ ਸੀ, ਪਿਓ ਦਾ ਸਿਰ ਤੋਂ ਸਾਇਆ ਉੱਠ ਗਿਆ ਸੀ, ਹੈ ਕੋਈ ਨਹੀਂ ਸੀ, ਨਾ ਮਾਂ ਸੀ। ਇਹ ਗੱਲ ਸੱਚ ਜਾਣਿਓ, ਲੋਕੀ ਉਦੋਂ ਕੀ ਕਹਿੰਦੇ ਸੀ? ਨਥਾਵਾਂ, ਇਹ ਅਨਾਥ ਏ। ਅੱਜ ਹਜ਼ਾਰਾਂ ਅਨਾਥ ਗੁਰੂ ਰਾਮਦਾਸ ਦੇ ਦਰ ਤੇ ਜਾ ਕੇ, ਗੁਰੂ ਰਾਮਦਾਸ ਦੇ ਦਰ ਤੇ ਜਾ ਕੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝੇ ਨੇ, ਅਸੀਂ ਅਨਾਥ ਨਹੀਂ, ਸਾਡੇ ਸਿਰ ਤੇ ਗੁਰੂ ਰਾਮਦਾਸ ਦਾ ਹੱਥ ਹੈ।
ਲੋਕੀ ਕਹਿੰਦੇ ਸੀ ਇਹਦਾ ਕੀ ਬਣਨਾ ਹੈ, ਇਹ ਕਹਿੰਦੇ ਸੀ ਭਾਈ ਜੇਠੇ ਦਾ ਕੀ ਬਣਨਾ ਹੈ, ਇਹਨੂੰ ਕੁੜੀ ਕਿੰਨੇ ਦੇਣੀ, ਇਹਦਾ ਵਿਆਹ ਕਿੰਨੇ ਕਰਨਾ ਹੈ। ਤੇ ਸੱਚ ਜਾਣਿਓ, ਜਦੋਂ ਗੁਰੂ ਬਖਸ਼ਿਸ਼ ਦੇਣ ਤੇ ਆਉਂਦਾ ਹੈ, ਅੱਜ ਵੀ ਜਿੰਨਾ ਚਿਰ ਗੁਰੂ ਰਾਮਦਾਸ ਮਹਾਰਾਜ ਦੀਆਂ ਚਾਰ ਲਾਵਾਂ ਨਾ ਪੜੀਆਂ ਜਾਣ, ਓਨਾ ਚਿਰ ਵਿਆਹ ਸੰਪੂਰਨ ਨਹੀਂ ਹੁੰਦਾ। ਉਹਦੇ ਬਿਨਾਂ ਵਿਆਹ ਨਹੀਂ ਮੰਨਿਆ ਜਾਂਦਾ, ਗੁਰੂ ਸਾਹਿਬ ਜੀ ਦੀ ਬਾਣੀ ਬਿਨਾਂ। ਤੇ ਜਿਹੜੇ ਕਹਿੰਦੇ ਸੀ ਇਹਦਾ ਕੀ ਬਣਨਾ ਹੈ, ਸੁਣਿਓ, ਇਹਦਾ ਕੀ ਬਣਨਾ ਹੈ, ਅੱਜ ਉਹਦੇ ਨਾਮ ਤੇ ਵੱਡੇ ਵੱਡੇ ਜਹਾਜ਼ਾਂ ਦੇ ਏਅਰਪੋਰਟ ਬਣੇ ਹੋਏ ਨੇ। ਬੋਲੋ ਸ਼੍ਰੀ ਇਹਦਾ ਕੀ ਬਣੇਗਾ?
ਵਾਹਿਗੁਰੂ।
ਜਿਹੜੇ ਕਹਿੰਦੇ ਸੀ ਮਾਂ ਹੈ ਨਹੀਂ, ਪਿਓ ਹੈ ਨਹੀਂ, ਇਹ ਤਾਂ ਭੁੱਖਾ ਮਰੇਗਾ, ਇਹ ਤਾਂ ਭੁੱਖਾ ਮਰੇਗਾ। ਹਜ਼ਾਰਾਂ ਗਰੀਬ ਭੁੱਖ ਪਿਆਸ ਦੇ ਮਾਰੇ ਹੋਏ ਅੱਜ ਵੀ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਚੋਂ ਲੱਖਾਂ ਲੋਕ ਅੱਜ ਵੀ ਪ੍ਰਸ਼ਾਦਾ ਛਕ ਕੇ ਜਾਂਦੇ, ਰੱਜ ਰੱਜ ਜਾਂਦੇ ਨੇ। ਇਹ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ, ਇਹ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ। ਸਾਧ ਸੰਗਤ ਜੀ, ਜਦੋਂ ਗੁਰੂ ਬਖਸ਼ਿਸ਼ ਕਰਨ ਤੇ ਆ ਜਾਏ ਨਾ, ਜਦੋਂ ਮਹਾਰਾਜ ਮਿਹਰਾਂ ਕਰਨ ਤੇ ਆ ਜਾਣ, ਫਿਰ ਸਤਿਗੁਰੂ ਆਪਣੇ ਦਰ ਉੱਤੇ ਡਿੱਗੇ ਨੂੰ ਚੁੱਕ ਜ਼ਰੂਰ ਲੈਂਦੇ। ਮਹਾਰਾਜ ਮਿਹਰਾਂ ਕਰਦੇ ਜ਼ਰੂਰ ਨੇ। ਝੋਲੀ ਅੱਡ ਕੇ ਕੋਈ ਬਖਸ਼ਿਸ਼ ਪਵਾਉਣ ਵਾਲਾ ਹੋਵੇ। ਅੱਜ ਵੀ ਤੁਸੀਂ ਜਾਓ ਦਰਬਾਰ ਸਾਹਿਬ ਦੀ ਧਰਤੀ ਤੇ, ਕਹਿੰਦੇ ਇੱਕ ਵਾਰੀ ਨਿੱਕੀ ਜਿਹੀ ਉਮਰ ਚੋਂ ਨਾਨੀ ਮਾਂ ਨੇ ਕਿਹਾ ਸੀ ਨਾ ਫੜੀ ਲਾਇਆ ਕਰ। ਇੱਕ ਸਾਧੂ ਆ ਗਿਆ ਸੀ, ਉਹ ਕਹਿੰਦਾ ਮੈਨੂੰ ਘੁੰਗਣੀਆਂ ਦੇ ਦਿਓ, ਇੱਕ ਬੁੱਕ ਭਰ ਕੇ ਦੇਤੀ, ਉਹਨੇ ਉਹ ਵੀ ਖਾ ਲਈ। ਕਹਿੰਦੇ ਜੀ ਭੁੱਖ ਨਹੀਂ ਮਿਟੀ ਮੇਰੀ, ਦੂਜੀ ਦੇਤੀ, ਉਹ ਵੀ ਛਕ ਗਏ, ਅਜੇ ਵੀ ਭੁੱਖ ਨਹੀਂ ਮਿਟੀ। ਸਾਰਾ ਛਾਬਾ ਉਹਨਾਂ ਦੀ ਝੋਲੀ 'ਚ ਪਾਤਾ, ਕਹਿੰਦੇ ਸਾਰੀ ਖਾ ਲਓ, ਮੈਂ ਕੁਝ ਨਹੀਂ ਲੈਣਾ। ਤੇ ਸਾਧੂ ਨੇ ਬਚਨ ਕੀਤਾ ਸੀ, ਭਾਈ ਜੇਠਿਆ ਅੱਜ ਤੂੰ ਮੈਨੂੰ ਭੁੱਖੇ ਨੂੰ ਰਜਾਇਆ ਹੈ, ਇੱਕ ਦਿਨ ਐਸਾ ਆਏਗਾ ਤੇਰੇ ਦਰ ਤੋਂ ਲੱਖਾਂ ਲੋਕੀ ਰੱਜ ਰੱਜ ਕੇ ਜਾਇਆ ਕਰਨਗੇ। ਲੱਖਾਂ ਲੋਕ ਅੱਜ ਰੱਜ ਰੱਜ ਜਾਂਦੇ ਨੇ। ਤੇ ਸੁਣਿਓ, ਜਿੰਦਾ ਦੁਨੀਆ ਤੇ ਕੋਈ ਵੀ ਨਹੀਂ ਨਾ ਹੁੰਦਾ, ਜਿਹਨੂੰ ਸਾਕ ਸੰਬੰਧੀ ਰਿਸ਼ਤੇਦਾਰ ਸੱਜਣ ਮਿੱਤਰ ਸਾਰੇ ਛੱਡ ਜਾਣ, ਇੱਕ ਵਾਰੀ ਮਹਾਰਾਜ ਦੀ ਸ਼ਰਨ ਲੈ ਲੈ। ਅੱਜ ਵੀ ਉੱਥੇ ਜਾ ਕੇ ਐਂ ਲੱਗਦਾ ਹੈ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ,
ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ, ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ।
ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ। ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ।
ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ। ਓ ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ।
ਸੁਖੀ ਵਸਦੀ ਰਾਮਦਾਸ।
ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ।
ਹਾਂ,
ਸੁਖੀ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ।
ਅੱਜ ਵੀ ਜਿਹੜਾ ਸੁੱਖ ਭਾਲਦਾ ਹੈ, ਉੱਥੇ ਜਾ ਕੇ ਜਿਹੜੇ ਸਿਜਦੇ ਕਰਦੇ ਨੇ, ਅੰਤਾਂ ਦੇ ਸੁੱਖ ਮਿਲਦੇ ਨੇ। ਤੇ ਸਾਧ ਸੰਗਤ ਜੀ, ਮੈਂ ਅਰਜ਼ ਕੀਤੀ ਸੀ, ਜਿਹੜਾ ਇੱਕ ਵਾਰੀ ਜਿਹਦੇ ਸਿਰ ਤੇ ਗੁਰੂ ਸਾਹਿਬ ਦਾ ਹੱਥ ਆ ਗਿਆ, ਉਹਨੂੰ ਨਹੀਂ ਫਿਰ ਫਿਕਰ ਕਰਨ ਦੀ ਲੋੜ। ਜਿੱਡੀਆਂ ਮਰਜ਼ੀ ਵੱਡੀਆਂ ਗਲਤੀਆਂ ਕੀਤੀਆਂ ਹੋਣ, ਗੁਨਾਹ ਕੀਤੇ ਹੋਣ, ਮਹਾਰਾਜ ਕਹਿੰਦੇ ਆ ਤਾਂ ਸਹੀ, ਇੱਕ ਵਾਰੀ ਬਹਿ ਤਾਂ ਸਹੀ, ਸਭ ਬਖਸ਼ੇ ਜਾਣਗੇ।